ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਹੋ ਬਰਬਾਦ! ਹੋ ਬਰਬਾਦ, ਹੋ ਬਰਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! MSP ਲੈ ਕੇ ਰਹਾਂਗੇ। ਲੈ ਕੇ ਰਹਾਂਗੇ। ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਹੋ ਬਰਬਾਦ! ਹੋ ਬਰਬਾਦ! ਤੇ MSP ਲੈ ਕੇ ਰਹਾਂਗੇ। ਲੈ ਕੇ ਰਹਾਂਗੇ, ਲੈ ਕੇ ਰਹਾਂਗੇ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨ ਸਭਾ ਜਿੰਦਾਬਾਦ!
ਜਿੰਦਾਬਾਦ!
ਵਾਅਦੇ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਿਸਾਨ ਏਕਤਾ ਜਿੰਦਾਬਾਦ! ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸਾਡਾ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਮੇਰਾ ਨਾਮ ਹਰਜੀਤ ਸਿੰਘ ਜੀ, ਜ਼ਿਲ੍ਹਾ ਪ੍ਰਧਾਨ ਜਮਹੂਰੀ ਕਿਸਾਨ ਸਭਾ ਗੁਰਦਾਸਪੁਰ।
ਤੁਸੀਂ ਚੱਲੇ ਹੋ, ਕਿਵੇਂ ਦੀ ਤਿਆਰੀਆਂ ਹੈਗੀਆਂ ਤੁਹਾਡੀਆਂ? ਜੇ ਆਪਾਂ ਕਰੀਏ ਗੱਲ ਤੇ ਜਿਹੜੀ ਮਹਾ
ਤਿਆਰੀਆਂ ਤੁਸੀਂ ਬਸ ਥੋੜ੍ਹੇ ਮਿੰਟਾਂ ਤੱਕ ਦੇਖੋਗੇ ਵੀ ਇਸ ਤਰ੍ਹਾਂ ਦੇ ਜਿਹੜੇ ਆ ਕਾਫੀ ਜਥੇ ਜਿਹੜੇ ਇੱਥੇ ਆਉਣਗੇ। ਤਿਆਰੀਆਂ ਜਿਹੜੀਆਂ ਨੇ ਬਹੁਤ ਵੱਡੀ ਪੱਧਰ ਦੇ ਉੱਤੇ ਨੇ। ਇਹ ਦਿੱਲੀ ਦੀ ਜਿਹੜੀ ਰੈਲੀ ਆ, ਇਹ ਇਤਿਹਾਸਕ ਰੈਲੀ ਹੋਏਗੀ ਔਰ ਇਹ ਰੈਲੀ ਜਿਹੜੀ ਆ ਮੋਦੀ ਨੂੰ ਜਿਹੜੀ ਇੱਕ ਵੱਡੀ ਚੇਤਾਵਨੀ ਹੋਏਗੀ ਕਿ ਜਿਹਦੇ ਤੋਂ ਜਿਸ ਤਰ੍ਹਾਂ ਦਾ ਉਹਨੇ ਭਰਮ ਪਾ ਲਿਆ ਤੇ ਇਹ ਜਿਹੜਾ ਸਰਕਾਰੀ ਮੀਡੀਆ ਇਹ ਪ੍ਰਚਾਰ ਕਰ ਰਿਹਾ ਵੀ ਇਹ ਤਾਂ ਸਿਰਫ ਪੰਜਾਬ ਦਾ ਮਸਲਾ, ਪੰਜਾਬ ਦੇ ਕਿਸਾਨਾਂ ਦਾ ਮਸਲਾ। ਇਹ ਤੁਸੀਂ ਦੇਖੋਗੇ ਦਿੱਲੀ ਕੱਲ੍ਹ ਕਿ ਸਾਰੇ ਦੇਸ਼ ਭਰ ਦੇ ਵਿੱਚੋਂ ਜਿਹੜੇ ਆ ਲੱਖਾਂ ਕਿਸਾਨ ਜਿਹੜੇ ਉੱਥੇ ਪਹੁੰਚਣਗੇ। ਇਹ ਸਰਕਾਰ ਦੀ ਜਿਹੜੀ ਆ ਨੀਂਦ ਉਡਾ ਦੇਗੀ ਔਰ ਸਾਡੀਆਂ ਜਿਹੜੀਆਂ ਮੰਗਾਂ ਨੇ, ਜਿਨ੍ਹਾਂ ਨੂੰ ਸਰਕਾਰ ਵੀ ਜਿਹੜੀ ਆ ਰਾਹੇ ਬਗਾਹੇ ਜਾਇਜ਼ ਕਹਿੰਦੀ ਆ, ਲੇਕਿਨ ਉਹ ਕਈ ਕਾਰਨਾਂ ਕਰਕੇ ਉਹਨਾਂ ਦਾ ਜਿਹੜਾ ਐਲਾਨ ਨਹੀਂ ਕਰ ਰਹੀ, ਮੰਗ ਮੰਨ ਨਹੀਂ ਰਹੀ। ਤੇ ਉਹ ਜਿਹੜੀਆਂ ਨੇ ਮੰਗਾਂ ਉਹਨੂੰ ਅੱਜ ਨਹੀਂ ਤੇ ਕੱਲ੍ਹ, ਕੱਲ੍ਹ ਨਹੀਂ ਤੇ ਪਰਸੋਂ ਇਹ ਮੰਨਣੀਆਂ ਪੈਣਗੀਆਂ। ਤਿਆਰੀਆਂ ਦਾ ਜਿਹੜਾ ਜੋਹ ਜਲਾਲ ਆ, ਉਹ ਆ ਸਟੇਸ਼ਨ ਤੇ ਵੇਖ ਲਓ, ਇਹ ਸਾਡਾ ਅੱਜ ਥੋੜ੍ਹਾ ਜਿਹਾ ਏਰੀਆ ਆ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਕਿਸਾਨ ਜਿਹੜੇ ਆ ਉਹ ਆ ਰਹੇ ਆ। ਬੜਾ ਉਤਸ਼ਾਹ ਆ ਕਿਸਾਨਾਂ ਦੇ ਵਿੱਚ। ਤੇ ਨਾਲ ਦੀ ਨਾਲ ਹੀ ਇਹ ਵੀ ਆ ਵੀ ਇਸ ਰੈਲੀ ਤੋਂ ਬਾਅਦ ਜਿਹੜਾ ਵੀ ਸੰਯੁਕਤ ਕਿਸਾਨ ਮੋਰਚਾ, ਜਿਹਦੇ ਵਿੱਚ ਤਕਰੀਬਨ 475 ਜਥੇਬੰਦੀ ਜਿਹੜੀ ਆ ਪੂਰੇ ਦੇਸ਼ ਦੀ ਜਿਹੜੀ ਉਹਦੇ ਵਿੱਚ ਸ਼ਾਮਲ ਆ, ਇਹ ਉਹਦੇ ਵੱਲੋਂ ਸੱਦਾ ਏ। ਤੇ ਇਹ ਸੱਦਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਮੋਦੀ ਦੀ ਜਿਹੜੀ ਆ, ਜਿਹੜਾ ਉਹ ਸਟੰਟ ਕਰ ਰਿਹਾ, ਕਿਸਾਨਾਂ ਨੂੰ ਬਦਨਾਮ ਕਰਦਾ, ਕਿਸਾਨਾਂ ਨੂੰ ਮਜ਼ਦੂਰਾਂ ਨਾਲੋਂ, ਦੁਕਾਨਦਾਰਾਂ ਨੂੰ ਨਿਖੇੜਨ ਦਾ, ਜਿਹੜੀ ਇਹ ਲਹਿਰ ਪੂਰੇ ਦੇਸ਼ ਦੇ ਵਿੱਚ ਕਾਰਪੋਰੇਟ ਦੇ ਖਿਲਾਫ ਜਿਹੜੀ ਬਣ ਰਹੀ ਆ, ਉਹਨੂੰ ਤੋੜਨ ਦਾ ਯਤਨ ਕਰ ਰਿਹਾ। ਇਹ ਲਹਿਰ ਜਿਹੜੀ ਅੱਗੇ ਨਾਲੋਂ ਕਈ ਗੁਣਾ ਵੱਧ ਮਜ਼ਬੂਤ ਆ। ਜਿਨ੍ਹਾਂ ਜਿਨ੍ਹਾਂ ਇਲਾਕਿਆਂ ਚੋਂ ਆਏ ਆ, ਉਹਨਾਂ ਇਲਾਕਿਆਂ 'ਚ ਪਿਛਲੇ ਅੰਦੋਲਨ ਦੇ ਨਾਲੋਂ ਕਈ ਗੁਣਾ ਜਿਹੜਾ ਵੱਧ ਉਤਸ਼ਾਹ ਪਾਇਆ ਜਾ ਰਿਹਾ ਤੇ ਕਈ ਗੁਣਾ ਜਿਹੜੀ ਸ਼ਕਤੀ ਆ, ਇਹ ਕਿਸਾਨਾਂ ਦੀ ਵੱਧ ਆ।
ਤੁਸੀਂ ਕਿੱਦਾਂ ਸਮਝਦੇ ਹੋ ਕਿ ਕਿਹੜੀ ਐਸੀ ਮੰਗ ਆ ਕਿ ਜਿਹੜੀ ਸਰਕਾਰ ਨੂੰ ਤੁਸੀਂ ਸਮਝਦੇ ਹੋ ਕਿ ਪਹਿਲ ਦੇ ਆਧਾਰ ਤੇ ਪੂਰੀ ਕਰਨੀ ਚਾਹੀਦੀ?
ਸਭ ਤੋਂ ਪਹਿਲ ਦੇ ਆਧਾਰ ਦੇ ਉੱਤੇ ਸਾਡੀ ਹੁਣ MSP ਦੀ ਮੰਗ ਆ, ਕਿਉਂਕਿ 23 ਫਸਲਾਂ ਤੇ ਸਰਕਾਰ ਨੇ MSP ਜਿਹੜੀ ਆ ਉਹ ਐਲਾਨ ਕੀਤੀ ਆ, ਲੇਕਿਨ ਐਲਾਨ ਹੀ ਕੀਤੀ ਆ, ਚੁੱਕਦੀ ਕੁਝ ਨਹੀਂ। ਉਹ 'ਚ ਦੋ ਫਸਲਾਂ ਜਿਹੜੀਆਂ ਨੇ ਚੁੱਕੀਆਂ ਜਾ ਰਹੀਆਂ, ਕਣਕ ਤੇ ਝੋਨਾ। ਹੋਰ ਕਿਸੇ ਫਸਲ ਨੂੰ ਜਿਹੜੇ ਉਹ ਨਹੀਂ ਚੁੱਕ ਰਹੀ, ਉਹ ਵੀ ਪੰਜਾਬ, ਹਰਿਆਣਾ ਤੇ ਕੁਛ ਦਿੱਲੀ ਦਾ, ਉੱਤਰ ਪ੍ਰਦੇਸ਼ ਦਾ ਏਰੀਆ, ਉੱਥੋਂ ਚੁੱਕ ਰਹੀ ਆ। ਬਾਕੀ ਦੇਸ਼ ਦੇ ਵਿੱਚ ਇਸ ਤਰ੍ਹਾਂ ਨਹੀਂ ਹੈ। ਇਸ ਕਰਕੇ ਇਹ ਜਿਹੜੀ MSP ਦੀ ਮੰਗ ਆ, ਇਹ ਇੰਨੀ ਜ਼ਰੂਰੀ ਆ ਵੀ ਇਹ ਕਿਸਾਨ ਦੇ ਜੀਣ ਤੇ ਮਰਨ ਦਾ ਸਵਾਲ ਹੈ, ਕਿਉਂਕਿ ਇਸ ਤੋਂ ਬਗੈਰ ਇਹ ਕਿਸਾਨ ਜਿੰਦਾ ਨਹੀਂ ਰਹਿ ਸਕਦਾ। ਕਿਉਂਕਿ ਤੁਸੀਂ ਆਪ ਹੀ ਦੇਖਦੇ ਹੋ ਕਿ ਇਹ ਕਿਸਾਨ ਵੀ ਲੁੱਟਿਆ ਜਾਂਦਾ ਤੇ ਜਿਹੜਾ ਇਹਨੂੰ ਇਹ ਚੀਜ਼ਾਂ ਦੀ ਖਪਤ ਕਰਦਾ, ਉਹ ਵੀ ਲੁੱਟਿਆ ਜਾਂਦਾ। ਜਦੋਂ ਫਸਲ ਹੁੰਦੀ ਆ, ਉਦੋਂ ਉਹਦਾ ਰੇਟ ਜਿਹੜਾ ਨਿਗੂਣਾ ਹੁੰਦਾ, ਜਦੋਂ ਬਾਜ਼ਾਰ 'ਚ ਵਿਕਦੀ ਆ, ਜਦੋਂ ਕਿਸੇ ਨੂੰ ਖਰੀਦਣ ਲਈ ਘਰ ਖਰੀਦ ਕੇ ਲੈ ਕੇ ਜਾਂਦਾ, ਉਦੋਂ ਜਿਹੜੀ 5 ਰੁਪਏ ਦੀ ਜਿਹੜੀ ਚੀਜ਼ ਆ, ਉਸ 50 ਰੁਪਏ, 100 ਰੁਪਏ ਦੇ ਵਿੱਚ ਜਿਹੜੀ ਉਹ ਮਿਲਦੀ ਆ। ਇਸ ਕਰਕੇ ਦੋਹੀਂ ਹੱਥੀਂ ਜਿਹੜਾ ਕਾਰਪੋਰੇਟ ਸਾਨੂੰ ਜਿਹੜਾ ਲੁੱਟ ਰਿਹਾ, ਇਹ ਜਿਹੜਾ ਗੈਪ ਆ, ਇਹ ਤਾਂ ਹੀ ਘਟਦਾ ਵੀ ਜੇ MSP ਹੋਵੇ ਤੇ ਹਰ ਬੰਦੇ ਨੂੰ ਪਤਾ ਹੋਵੇ ਵੀ ਇਸ ਚੀਜ਼ ਦਾ ਆਹ ਮੁੱਲ ਨੂੰ ਇਹਨਾਂ ਨੇ ਖਰੀਦੀ ਆ ਤੇ ਥੋੜ੍ਹੇ ਵਰਕ ਦੇ ਨਾਲ ਜਿਹੜੀ ਆ ਆਪਣਾ ਦੇ ਨਾਲ ਉਹ ਜਿਹੜੀ ਆ ਉਹਨੂੰ ਕਹਿ ਸਕਦਾ, ਦਬਾਅ ਪਾ ਸਕਦਾ ਵੀ ਤੂੰ ਤਾਂ ਭਈ 20 ਰੁਪਏ ਦੀ ਚੀਜ਼ ਜਿਹੜੀ ਖਰੀਦੀ ਆ ਤੇ ਤੂੰ 25 ਲਾ ਲਿਆ, 30 ਲਾ ਲਾ, ਉਹ 100 ਰੁਪਇਆ ਨਹੀਂ ਲਾ ਸਕਦਾ। ਇਸ ਕਰਕੇ ਦੋਨਾਂ ਨੂੰ ਹੀ, ਖਪਤਕਾਰ ਨੂੰ ਵੀ ਤੇ ਕਿਸਾਨ ਨੂੰ ਵੀ MSP ਦੇ ਨਾਲ ਜਿਹੜਾ ਉਹ ਫਾਇਦਾ ਹੋਏਗਾ ਤੇ ਉਹ ਕਿਸਾਨ ਦਾ ਵੀ ਜਿਹੜਾ ਜੀਵਨ ਜਿਹੜਾ ਉਹ ਉੱਚਾ ਚੁੱਕਿਆ ਜਾਏਗਾ।
ਇਹ ਸਰਕਾਰ ਨੇ ਇਹ ਗੱਲ ਕਹੀ ਆ ਵੀ ਤੁਸੀਂ ਬੱਸਾਂ ਰਾਹੀਂ ਜਾਂ ਟ੍ਰੇਨਾਂ ਰਾਹੀਂ ਆ ਜਾਓ। ਜੇ ਸਾਨੂੰ ਲੋੜ ਪਈ, ਸਾਨੂੰ ਇੱਕ ਵਾਰੀ ਇਹ ਗੱਲ ਕਹਿ ਦਾਂ ਵੀ ਤੁਸੀਂ ਪੈਦਲ ਵੀ ਆ ਜਾਓ, ਤੇ ਅਸੀਂ ਪੈਦਲ ਵੀ ਤੁਰ ਕੇ ਦਿੱਲੀ ਜਾਵਾਂਗੇ। ਇਹ ਸਰਕਾਰ ਮਤ ਸੋਚੇ ਵੀ ਜੇ ਬੱਸਾਂ ਰਾਹੀਂ ਨਹੀਂ ਆ ਸਕਦੇ, ਟ੍ਰੇਨਾਂ ਰਾਹੀਂ ਨਹੀਂ ਆ ਸਕਦੇ, ਅਸੀਂ ਹਰ ਤਰ੍ਹਾਂ ਆ ਸਕਦੇ ਹਾਂ ਔਰ ਜਾਵਾਂਗੇ। ਜੇ ਸਾਨੂੰ ਬੱਸਾਂ ਰਾਹੀਂ ਕਿਹਾ ਤੇ ਬੱਸਾਂ ਰਾਹੀਂ ਅਸੀਂ ਹੁਣ ਚੱਲੇ ਹਾਂ, ਟ੍ਰੇਨਾਂ ਰਾਹੀਂ ਚੱਲੇ ਹਾਂ। ਇਹ ਕਰਕੇ ਅਸੀਂ ਇਹ ਸਰਕਾਰ ਨੂੰ ਬੇਨਤੀ ਕਰਨੇ ਆ ਵੀ ਡੁੱਲ੍ਹੇ ਬੇਰਾਂ ਦਾ ਕੁਝ ਨਹੀਂ ਵਿਗੜਿਆ, ਜੇ ਝੋਲੀ 'ਚ ਪਾ ਲਈਏ ਤੇ ਕੋਈ ਗੱਲ ਨਹੀਂ। ਤੇ ਸਵੇਰ ਦਾ ਭੁੱਲਿਆ ਸ਼ਾਮਾਂ ਨੂੰ ਘਰ ਆ ਜੇ, ਉਹਨੂੰ ਭੁੱਲਿਆ ਨਹੀਂ ਗਿਣਦੇ। ਅਸੀਂ ਇਹ ਸਰਕਾਰ ਨੂੰ ਬੇਨਤੀ ਕਰਨੇ ਆ ਵੀ ਉਹਨੂੰ ਮੰਨ ਜਾਣਾ ਚਾਹੀਦਾ, ਕਿਸਾਨਾਂ ਦੇ ਹੱਕ ਉਹਨਾਂ ਨੂੰ ਦੇ ਦੇਣੇ ਚਾਹੀਦੇ ਨੇ, ਕਿਉਂਕਿ ਇਹਨੇ ਕਿਸਾਨਾਂ ਨੂੰ ਤੰਗ ਨਾ ਕਰਨ। ਇਹ ਕਰਕੇ ਇਹੋ ਹੀ ਸਾਡੀ ਬੇਨਤੀ ਆ ਕਿ ਕਿਸਾਨਾਂ ਦੇ ਹੱਕ ਕਿਸਾਨਾਂ ਨੂੰ ਦਿੱਤੇ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ ਜੀ, ਇਹ ਸੌਖਾ ਬੰਦਾ ਕੋਈ ਨਹੀਂ ਜਾਂਦਾ, ਦੁਖੀ ਹੋ ਕੇ ਜਾਂਦਾ ਇਹਨਾਂ ਸਰਕਾਰਾਂ ਤੋਂ। ਕਿਸੇ ਨੂੰ ਚਾਅ ਨਹੀਂਗਾ ਕਿ ਉਹ ਸੜਕਾਂ ਤੇ ਜਾਂ ਇਹ ਸਫ਼ਰ ਕਰੇ ਇੰਨਾ ਜਾਂ ਕਿਤੇ ਵੀ ਜਾਏ। ਇਹ ਸਾਡੀ ਮਜਬੂਰੀ ਆ ਕਿ ਇਹਨਾਂ ਸਰਕਾਰਾਂ ਨੇ ਸਾਨੂੰ ਇਸ ਬੰਨੇ ਝੋਕਿਆ ਕਿ ਤੁਸੀਂ ਇਹ ਬਸ ਸੜਕਾਂ ਤੇ ਰੁਲੋ ਤੇ ਅਸੀਂ ਤੁਹਾਡੀ ਕੋਈ ਗੱਲ ਮੰਨਣੀ ਨਹੀਂ। ਜਦੋਂ ਅਸੀਂ ਉੱਥੋਂ ਉੱਠ ਕੇ ਆਏ, ਉਦੋਂ ਇਹਨਾਂ ਨੇ ਕਿਹਾ ਸੀ ਕਮੇਟੀ ਬਣਾ ਦਿੰਦੇ ਆ ਤੇ ਆਪਣਾ ਤੁਹਾਡੀਆਂ ਮੰਗਾਂ ਜਿਹੜੀਆਂ ਮੰਨ ਲਈਆਂ ਜਾਣਗੀਆਂ, ਪਰ ਅੱਜ ਤੱਕ ਉਹਨਾਂ ਨੇ ਮੰਨੀਆਂ ਨਹੀਂ ਸਾਡੀਆਂ ਪੂਰੀਆਂ ਗੱਲਾਂ। ਉਹ ਤੇ ਜਿਹੜਾ ਕਾਨੂੰਨ ਸੀਗੇ ਜਿਹੜੇ ਉਹਨਾਂ ਵਾਪਸ ਲੈ ਲਏ, ਪਰ ਜਿਹੜੀ MSP ਦੀ ਗੱਲ ਸੀਗੀ ਹੋਰ ਫਸਲਾਂ ਦੇ, ਉਹਨਾਂ ਅਜੇ ਤੱਕ ਨਹੀਂ ਸਾਨੂੰ ਦਿੱਤੀ। ਸਾਡੀ ਮਜਬੂਰੀ ਆ ਕਿ ਅਸੀਂ ਦਿੱਲੀ ਤੱਕ ਸਾਨੂੰ ਜਾਣਾ ਪੈ ਰਿਹਾ। ਕੋਈ ਸ਼ੌਂਕ ਨਹੀਂ ਸਾਨੂੰ ਘਰ ਛੱਡਣ ਦਾ, ਕੋਈ ਛੱਡ ਕੇ ਦੱਸੇ ਘਰ, ਕੁਝ ਦਿਹਾੜੀ ਨਹੀਂ, ਇੱਕ ਮਿੰਟ ਨਹੀਂ ਕੋਈ ਇੱਧਰ ਉੱਧਰ ਹੁੰਦਾ। ਪਰ ਸਾਨੂੰ ਜੇ ਲੋੜ ਪਈ, ਜਿੰਨੀ ਦੇਰ ਵੀ ਉਹ ਭਾਲਣਗੇ, ਅਸੀਂ ਬਹਿ ਵੀ ਸਕਨੇ ਆ। ਜੇ ਪਹਿਲਾਂ ਸਾਲ ਬੈਠੇ ਰਹੇ ਆ ਤੇ ਹੁਣ ਕੀ ਫਰਕ ਪੈਣਾ, ਹੁਣ ਵੀ ਜਾਵਾਂਗੇ। ਸਾਡੀ ਮਜਬੂਰੀ ਆ, ਕੋਈ ਸ਼ੌਂਕ ਨਹੀਂਗਾ।
ਪਰ ਅਸੀਂ ਜਿੱਤ ਚਾਹੁੰਦੇ ਹਾਂ, ਸਾਡੀ ਜਿਹੜੀ ਹੈ ਜਿੱਤ ਸਾਡੀ ਮਜਬੂਰ ਸਾਨੂੰ ਜਿਹੜਾ ਹੈ ਸਾਨੂੰ ਇਹ ਵੀ ਗੱਲ ਹੈ ਵੀ ਸਾਡੇ ਨਾਲ ਕਿਸਾਨ ਨੇ ਤੇ ਮਜ਼ਦੂਰ ਵੀ ਸਾਡੇ ਨਾਲ ਨੇ, ਦੁਕਾਨਦਾਰ ਵੀ ਨੇ ਸਾਡੇ ਨਾਲ, ਤੇ ਆਪਾਂ ਹਰ ਹਾਲੇ ਹੀਲੇ ਜਿਹੜਾ ਵਾ ਜਿੱਤ ਪ੍ਰਾਪਤ ਕਰਾਂਗੇ।
ਦਿੱਲੀ ਚੱਲੇ ਹੋ, ਬੈਚ ਵੀ ਲੱਗਾ, ਬੈਗ ਵੀ ਮੋਢੇ ਮਾਰ ਲਿਆ।
ਹਾਂਜੀ।
ਕਿੱਦਾਂ ਦੀ ਤਿਆਰੀ ਹੈਗੀ ਹੈ ਸਰ?
ਤਿਆਰੀ ਅਸੀਂ ਉਹ ਜਿਹੜਾ ਆਪਣਾ ਮੀਟਿੰਗ ਹੋ ਰਹੀ ਆ, ਮਹਾਂ ਕੈਪ ਮੀਟਿੰਗ ਜਿਹੜੀ ਹੋ ਰਹੀ ਆ, ਉਹਦੇ ਬਾਰੇ ਚੱਲ ਰਹੇ ਆ।
ਮਹਾਪੰਚਾਇਤ
ਸਾਨੂੰ ਕਾਲ ਆਈ ਸੀ ਤੇ ਆਪਣਾ ਰਾਜੇਵਾਲ ਤੇ ਉਹਨਾਂ ਵੱਲੋਂ ਅਸੀਂ ਕਾਲ ਦੇ ਵਿੱਚ ਅਸੀਂ ਜਾ ਰਹੇ ਹਾਂ ਵੀ ਜਿੱਦਾਂ ਵੀ ਉਹ ਕਹਿਣਗੇ ਉਸ ਤਰ੍ਹਾਂ ਹੀ ਜਾਣਾ। ਉਹਦੇ ਸ਼ਾਮਲ ਹੋਣਾ ਅਸੀਂ ਮਹਾਂ ਪੰਚਾਇਤ ਤੇ ਸ਼ਾਮਲ ਹੋਣ ਵਾਸਤੇ ਗਏ ਹਾਂ।
ਤੁਸੀਂ ਕਿੱਦਾਂ ਸਮਝਦੇ ਹੋ, ਸਰਕਾਰ ਦਾ ਰਵੱਈਆ ਕਿੱਦਾਂ ਦਾ ਸਮਝਦੇ ਹੋ? ਕਿਉਂਕਿ
ਸਰਕਾਰ ਦਾ ਰਵੱਈਆ ਇਹ ਹੈ ਕਿ ਉਹ ਪਹਿਲਾਂ ਗੱਲਾਂ ਮੁੱਕਰ ਗਈ, ਮਤਲਬ ਦੇ ਦਿੱਤੀਆਂ ਵੀ ਹਾਂ ਅਸੀਂ ਮੰਗਾਂ ਤੇਰੀਆਂ ਤੁਹਾਡੀਆਂ ਦੇ ਦਿੱਤੀਆਂ ਸਾਨੂੰ, ਤੇ ਮੁੜ ਕੇ ਮੁੱਕਰ ਗਈ ਆ, ਬੇਈਮਾਨ ਹੋਣ ਡਈ ਆ। ਹੈਂ, ਹੁਣ ਕਹਿੰਦੇ ਸੀ ਵੀ ਤੁਸੀਂ ਦਿੱਲੀ ਨਹੀਂ ਆਉਣਾ ਤੇ ਟਰੱਕਾਂ ਟਰੈਕਟਰ ਲਈ ਨਹੀਂ ਆਉਣਾ। ਅਸੀਂ ਆਖਿਆ ਅਸੀਂ ਬੱਸਾਂ 'ਤੇ ਜਾਵਾਂਗੇ, ਗੱਡੀਆਂ 'ਤੇ ਜਾਵਾਂਗੇ, ਅਸੀਂ ਉੱਥੇ ਜਾ ਕੇ ਹੁਣ ਜਾਣਾ ਹੀ ਜਾਣਾ ਵਾ। ਜਿੱਦਾਂ ਵੀ ਹੋ ਸਕੇ ਉਸ ਤਰ੍ਹਾਂ ਹੀ ਜਾਓ। ਜੇ ਕੋਈ ਸਾਨੂੰ ਅੜਕਣ ਪੈਂਦੀ, ਅਸੀਂ ਉਹ ਖਿੜੇ ਮੱਥੇ ਅਸੀਂ ਉਹਨੇ ਝੱਲਾਂਗੇ। ਜੋ ਵੀ ਦੁੱਖ ਆਵੇ ਜਾਂ ਤਕਲੀਫ ਆਵੇ, ਕੁਛ ਵੀ ਆਏ, ਭੁੱਖੇ ਰਹਿ ਕੇ ਵੀ ਅਸੀਂ ਉਹ ਤੇ ਸੰਘਰਸ਼ ਵਿੱਚ ਜਾਣਾ ਹੀ ਜਾਣਾ। ਇਹ ਨਹੀਂ ਵੀ ਇਸੇ ਲੰਗਰ ਲੈ ਕੇ ਜਾਣਾ ਵਾ, ਲੰਗਰ ਮਿਲ ਗਿਆ ਜਾਂ ਨਹੀਂ ਮਿਲ ਗਿਆ ਜਾਂ ਲੈ ਕੇ ਜਾਣਾ ਨਹੀਂ, ਉਹਦੀ ਕੋਈ ਲੰਗਰ ਨਹੀਂ ਹੁੰਦੀ, ਉਹ ਕੋਈ ਨਹੀਂ। ਭੁੱਖੇ ਵੀ ਰਹਿ ਕੇ ਅਸੀਂ ਉਹ ਟਾਈਮ ਜਿਹੜਾ ਅਸੀਂ ਕੱਢ ਕੇ ਆਉਣਾ ਹੈ। ਜਿੰਨਾ ਚਿਰ ਸਾਡੀਆਂ ਉਹ ਗੱਲਾਂ ਨਾ ਮੰਗੀਆਂ ਮੰਨਿਓ, ਅਸੀਂ ਉੱਥੇ ਤੱਕ ਰਹਾਂਗੇ।
ਪਿਛਲਾ ਅੰਦੋਲਨ ਵੀ ਬੜਾ ਲੰਬਾ ਚੱਲਿਆ ਸੀ, ਅੱਜ ਵੀ ਇੱਕ ਮਹਾਪੰਚਾਇਤ ਲਈ ਚੱਲੇ ਹੋ, ਲੱਗਦਾ ਕਿ ਅੱਗੇ ਹੋਰ ਸਮਾਂ ਜੇ ਵੱਧ ਗਿਆ ਤੇ ਇੱਥੇ ਰਹਿਣਾ ਪਿਆ ਤੇ ਕਿਵੇਂ?
ਰਹਾਂਗੇ, ਰਹਾਂਗੇ, ਲੜਾਂਗੇ। ਅਸੀਂ ਹੱਕ ਸੱਚ ਵਾਸਤੇ ਲੜਨਾ ਹੈ। ਇਹ ਨਹੀਂ ਵੀ ਇਹ ਸਾਰਾ ਜਿਹੜਾ ਵਾ ਇਹ ਖੇਤੀ ਦਾ ਸਾਰਾ ਚੱਲ, ਖੇਤੀ ਦੇ ਉੱਤੇ ਸਾਰੀ ਵਪਾਰ ਚੱਲਦੇ ਨੇ, ਖੇਤੀ ਸਭ ਕੁਝ ਚੱਲਦਾ ਹੈ। ਤੇ ਜੇ ਉਹਨਾਂ ਨੂੰ ਸਾਨੂੰ ਇਹ ਮਾਰੂ ਨੀਤੀਆਂ ਵਰਤਣ ਡਈ ਹੈ, ਇਹ ਨਹੀਂ ਵਰਤਣੀਆਂ ਚਾਹੀਦੀਆਂ ਨੂੰ। ਸਰਕਾਰ ਨੂੰ ਸਮਝ ਹੁਣ ਕਰਨੀ ਚਾਹੀਦੀ ਕਿ ਇਹ ਸਮਝ ਨਹੀਂ, ਇਹ ਵਤੀਰਾ ਨਹੀਂ ਵਰਤਣਾ ਚਾਹੀਦਾ। ਸਾਡੇ ਤੋਂ ਹੁਣ ਉਹ ਜਿਹੜੇ ਕਿਸਾਨ ਗਏ ਨੇ, ਉਹਨਾਂ ਨੇ ਲਾਠੀ ਚਾਰਜ ਵੀ ਕੀਤਾ ਹੈ, ਅਥਰੂ ਗੈਸ ਵੀ ਸੁੱਟੇ ਨੇ, ਕਈ ਸਾਡੇ ਸ਼ਹੀਦ ਵੀ ਹੋ ਗਏ ਨੇ। ਤੇ ਉਹ ਜਿਹੜਾ ਲਖਮੀਰ ਲਖੀ ਤੇ ਉੱਥੇ ਵੀ ਵਿਚਾਰੇ ਕਾਂਡ ਸਾਡਾ ਹੋਇਆ, ਸਾਡੇ ਸਿੰਘ ਸ਼ਹੀਦ ਹੋਏ ਨੇ, ਉਹਨਾਂ ਬਾਰੇ ਵੀ ਅਸੀਂ ਕਹਿੰਦੇ ਹਾਂ ਵੀ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਜੇ ਕਾਲੇ ਕਾਨੂੰਨ ਨੇ ਉਹ ਬਿਲਕੁਲ ਸਾਨੂੰ ਲਿਖਤੀ ਰੂਪ ਦੇ ਵਿੱਚ ਸਾਨੂੰ ਦਿੱਤੇ ਜਾਣ ਤਾਂ ਅਸੀਂ ਫਿਰ ਆ ਵੀ ਕਿਉਂਕਿ ਅਸੀਂ ਆਪਣੇ ਵਾਸਤੇ ਨਹੀਂ, ਸਾਰਿਆਂ ਵਾਸਤੇ ਹੱਕ ਵਾਸਤੇ। ਇੱਥੇ ਦੁਕਾਨਦਾਰ ਵੀ ਇਹਦੇ ਵਿੱਚ ਆ, ਸਾਰਾ ਕੁਛ ਇਹਦੇ ਵਿੱਚ ਆਉਂਦਾ।